ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੱਗ ਕਰਨ ਵਾਸਤੇ ਭੇਡ ਚਾਲ ਪੰਜਾਬ ਦੇ ਵਿੱਚ ਚੱਲਦੀ ਹੈ ਤੇ ਜੱਗ ਕਰਨ ਤੋਂ ਮਕਸਦ ਹੁੰਦਾ ਹੈ ਕਿ ਇੰਦਰ ਦੇਵਤੇ ਨੂੰ ਖੁਸ਼ ਕਰਕੇ ਮੀਂਹ ਪਵਾਇਆ ਜਾਵੇ। ਤੇ ਜਦੋਂ ਮੀਂਹ ਪੈਂਦਾ ਹੈ, ਪਹਿਲਾਂ ਤਾਂ ਕਹਿਣਗੇ ਜੀ ਮੀਂਹ ਦੀ ਲੋੜ ਹੈ। ਜਦੋਂ 2-4 ਘੰਟੇ ਪੈ ਜਾਂਦਾ ਹੈ, ਫਿਰ ਅਰਦਾਸਾਂ ਕਰਨਗੇ ਗੁਰਦੁਆਰੇ ਜਾ ਕੇ। ਬਹੁਤੇ ਪਿੰਡਾਂ ਵਿੱਚ ਸੁਹਾਗੇ ਤੇ ਇੱਕ ਪੈਰ ਤੇ ਖੜ੍ਹ ਕੇ ਇੰਦਰ ਦੇਵਤੇ ਨੂੰ ਕਹਿਣਗੇ ਕਿ ਮੀਂਹ ਪਾਉਣਾ ਬੰਦ ਕਰ ਦੇ। ਤੇ ਜਿਹੜਾ ਜੱਗ ਹੈ ਉਹ ਚੌਲਾਂ ਦਾ ਕੀਤਾ ਜਾਂਦਾ ਹੈ। ਪਿੰਡਾਂ ਦੇ ਵਿੱਚ ਪੈਸੇ ਇਕੱਠੇ ਕਰਦੇ ਆ, ਕਣਕ ਇਕੱਠੀ ਕਰਦੇ ਆ, ਕੁਝ ਕੜਾਹੇ ਚੌਲਾਂ ਦੇ ਕੱਢ ਦਿੱਤੇ ਜਾਂਦੇ ਆ। ਤੇ ਦੁਆਬੇ ਦੇ ਵਿੱਚ ਜੇ ਤੁਸੀਂ ਜਾ ਕੇ ਦੇਖੋਗੇ, ਉੱਥੇ ਦਲੀਆ ਦਿੰਦੇ ਨੇ। ਬਹੁਤੇ ਗੁਰਦੁਆਰਿਆਂ ਦੇ ਵਿੱਚ ਦਲੀਆ ਖਵਾਜੇ ਨੂੰ ਦਿੰਦੇ ਆ ਵੀ ਖਵਾਜਾ ਖੁਸ਼ ਹੋਵੇ। ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕਿ ਕਿਸੇ ਦੀ ਤੁਸੀਂ ਪੂਜਾ ਨਾ ਕਰੋ। ਜਿਹੜਾ ਕੋਈ ਜਿੱਥੇ ਜੁੜਿਆ, ਉਹ ਜੁੜਿਆ ਰਵੇ, ਅਸੀਂ ਕਿਸੇ ਨੂੰ ਤੋੜਦੇ ਨਹੀਂ। ਪਰ ਗੱਲ ਇਹ ਹੈ ਵੀ ਜੱਗ ਕਰਨ ਦੇ ਨਾਲ ਮੀਂਹ ਨਹੀਂ ਪੈਂਦੇ ਤੇ ਨਾ ਦਲੀਏ ਦੇਣ ਨਾਲ ਮੀਂਹ ਪੈਂਦੇ ਆ। ਇਹ ਕੌੜਾ ਸੱਚ ਹੈ। ਮੈਂ ਗੱਲ ਤਾਂ ਕਰ ਰਿਹਾ, ਬਹੁਤੇ ਪਿੰਡਾਂ ਵਿੱਚ, ਗੁਰਦੁਆਰਿਆਂ ਦੇ ਵਿੱਚ ਇਹ ਕਰਮ ਕਾਂਡ ਕੀਤਾ ਜਾਂਦਾ ਹੈ। ਮੀਂਹ ਜੇ ਤੁਸੀਂ ਸਾਇੰਸ ਦੇ ਮੁਤਾਬਕ ਦੇਖੋਗੇ ਤਾਂ ਬਨਸਪਤੀ ਦੀ ਲੋੜ ਹੈ। ਕੁਦਰਤ ਦੇ ਵਿੱਚ ਉਹ ਪਰਮਾਤਮਾ ਦਾ ਵਾਸ ਹੈ। ਕੁਦਰਤ ਦੇ ਨਾਲ ਅਸੀਂ ਖਿਲਵਾੜ ਕਰ ਰਹੇ ਹਾਂ। ਤੇ ਜਿਹੜੇ ਕੁਹਾੜੇ ਦਰਖਤਾਂ ਤੇ ਚੱਲਦੇ ਨੇ, ਉਹਨਾਂ ਕੁਹਾੜਿਆਂ ਨੂੰ ਕੰਟਰੋਲ ਕਰਨ ਦੀ ਲੋੜ ਹੈ। ਦਰਖਤ ਜਿੱਥੇ ਜਿੱਥੇ ਲੱਗੇ ਨੇ ਤੇ ਉੱਥੇ ਉੱਥੇ ਦਰਖਤਾਂ ਦੀ ਸੰਭਾਲ ਅਸੀਂ ਕੀਤੀ ਨਹੀਂ। ਦੂਜੀ ਗੱਲ, ਮੀਂਹ ਪਵਾਉਣ ਵਾਸਤੇ ਹਰੇਕ ਬੰਦਾ ਚਾਹੁੰਦਾ ਕਿ ਮੀਂਹ ਪਵੇ। ਹਰੇਕ ਦੀ ਖੁਆਇਸ਼, ਇੱਛਾ ਹੁੰਦੀ ਹੈ ਕਿ ਵੈਦਰ ਚੇਂਜ ਹੋਵੇ, ਠੰਡਾ ਹੋਵੇ। ਪਰ ਨਾਲ ਜਿੱਥੇ ਜਿੱਥੇ ਜੱਗ ਕੀਤੇ ਜਾਂਦੇ ਨੇ ਨਾ, ਉੱਥੇ ਜਾਤੀ ਵਿਤਕਰਾ ਵੀ ਕੀਤਾ ਜਾਂਦਾ ਹੈ।
ਉੱਥੇ ਜਦੋਂ ਇਹ ਜੱਗ ਵਰਤਾਏ ਜਾਂਦੇ ਨੇ ਚੌਲ ਬਣਾ ਕੇ, ਤਾਂ ਉਦੋਂ ਮੈਂ ਉਹ ਸ਼ਬਦ ਵਰਤਣੇ ਨਹੀਂ ਚਾਹੁੰਦਾ, ਦਲਿਤ ਸ਼ਬਦ ਕਈ ਵਾਰੀ ਵਰਤੇ ਜਾਂਦੇ ਨੇ। ਉੱਥੇ ਪੰਗਤ ਅੱਡ ਹੁੰਦੀ ਹੈ। ਬਹੁਤੇ ਡੇਰਿਆਂ ਵਿੱਚ ਮੈਂ ਖੁਦ ਦੇਖਿਆ ਭਾਂਡੇ ਅੱਡ ਰੱਖੇ ਹੋਏ ਹੈ, ਅਤੇ ਕਈ ਡੇਰਿਆਂ ਦੇ ਵਿੱਚ ਜੇ ਕੋਈ ਗਰੀਬ, ਮੈਂ ਉਹ ਸ਼ਬਦ ਦੁਬਾਰਾ ਨਾ ਵਰਤਾਂ, ਕੋਈ ਦੁੱਧ ਦਾ ਡੋਲੂ ਲੈ ਕੇ ਚਲਾ ਜਾਵੇ ਤਾਂ ਉਹ ਦੁੱਧ ਲੰਗਰ ਵਿੱਚ ਨਹੀਂ ਪਾਉਂਦੇ, ਉੱਥੇ ਪਏ ਕੁੰਡਿਆਂ ਵਿੱਚ ਪਾਉਂਦੇ ਆ, ਜਿਹੜੇ ਕੁੰਡਿਆਂ ਦੇ ਵਿੱਚੋਂ ਕੁੱਤੇ ਦੁੱਧ ਪੀਂਦੇ ਆ। ਇਹੋ ਜਿਹਾ ਵਰਤਾਰਾ ਇਹਨਾਂ ਜੱਗਾਂ ਦੇ ਵਿੱਚ ਕੀਤਾ ਜਾਂਦਾ ਹੈ। ਅਤੇ ਕੁਝ ਜਿਹੜੇ ਡੇਰਿਆਂ ਦੇ ਮਹੰਤ ਨੇ, ਉਹਨਾਂ ਨੇ ਗੁਰੂ ਸਾਹਿਬ ਦੇ ਸਰੂਪ ਰੱਖੇ ਹੋਏ ਆ, ਅਤੇ ਉਹ ਕਿਸੇ ਗਰੀਬ ਘਰ ਦੇ ਵਿੱਚ ਨਾ ਗੁਰੂ ਸਾਹਿਬ ਲੈ ਕੇ ਜਾਂਦੇ ਆ, ਪਾਠ ਕਰਨ ਨੂੰ ਤਰਜੀਹ ਨਹੀਂ ਦਿੰਦੇ। ਇੱਥੋਂ ਤੱਕ ਕਿ ਉਹ ਕਿਸੇ ਨੂੰ ਆਪਣੇ ਡੇਰੇ ਦੇ ਵਿੱਚ ਨੇੜੇ ਤੱਕ ਨਹੀਂ ਢੁੱਕਣ ਦਿੰਦੇ, ਜਾਤੀ ਤੌਰ 'ਤੇ ਵਿਤਕਰਾ ਕਰਦੇ ਆ। ਇਹ ਸੱਚਾਈ ਹੈ। ਇਹ ਗੱਲਾਂ ਕੌੜੀਆਂ ਨੇ, ਛੇਤੀ ਹਾਜ਼ਮ ਨਹੀਂ ਹੁੰਦੀਆਂ। ਮੈਂ ਇਹ ਨਹੀਂ ਕਹਿੰਦਾ ਕਿ ਕੌਣ ਖਵਾਜੇ ਨੂੰ ਮੰਨਦਾ ਹੈ, ਕੌਣ ਇੰਦਰ ਦੇਵਤੇ ਨੂੰ ਮੰਨਦਾ ਹੈ। ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਗੱਲ ਕਰ ਰਿਹਾ, ਸਿਧਾਂਤ ਦੀ ਗੱਲ ਕਰ ਰਿਹਾ ਕਿ ਇਹ ਜਿਹੜੇ ਕਰਮਕਾਂਡ ਤੁਸੀਂ ਕਰਦੇ ਹੋ, ਗੁਰਦੁਆਰਿਆਂ ਵਿੱਚ ਨਾ ਕਰੋ। ਜਿੱਥੇ ਮਰਜ਼ੀ ਚੌਲਾਂ ਦੇ ਕੜਾਹੇ ਕੱਢੋ, ਜੋ ਮਰਜ਼ੀ ਕਰੋ। ਜੇ ਕੋਈ ਦਲੀਆ ਦਿੰਦਾ ਹੈ, ਖਵਾਜੇ ਨੂੰ ਖੁਸ਼ ਕਰਦਾ ਕਰੇ, ਪਰ ਇਹ ਦਲੀਏ ਦੇਣੇ, ਜੱਗ ਕਰਨੇ ਗੁਰਦੁਆਰਿਆਂ ਵਿੱਚ ਨਾ ਕਰੋ। ਪਤਾ ਨਹੀਂ ਕਿਹਨੇ ਇਹ ਪਿਰਤ ਪਾਈ ਹੈ ਅਤੇ ਅਸੀਂ ਲਕੀਰ ਦੇ ਫਕੀਰ ਬਣ ਗਏ ਅਤੇ ਜੋ ਪਹਿਲਾਂ ਹੋ ਰਿਹਾ ਸੀ ਉਹਦੇ ਮੁਤਾਬਕ ਅਸੀਂ ਚੱਲੀ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਦਾ ਜਿਹੜਾ ਸਿਧਾਂਤ ਹੈਗਾ, ਕਨਸੈਪਟ ਹੈਗਾ, ਉਹਨੂੰ ਥੋੜ੍ਹਾ ਜਿਹਾ ਸਮਝੀਏ ਅਸੀਂ। ਅਸੀਂ ਰੌਲਾ ਪਾਉਂਦੇ ਹਾਂ ਕਿ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਿਧਾਂਤਾਂ ਦੀ ਉਲੰਘਣਾ ਕਰ ਦਿੱਤੀ ਗਈ, ਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਗਈਆਂ। ਇਹ ਅਸੀਂ ਆਮ ਰੌਲਾ ਪਾਉਂਦੇ ਹਾਂ, ਪਰ ਕੀ ਜਿਹੜੇ ਅਸੀਂ ਜੱਗ ਕਰਦੇ ਹਾਂ ਮੀਂਹ ਪਵਾਉਣ ਵਾਸਤੇ, ਉਹਦਾ ਕੋਈ ਸਿੱਖ ਦੇ ਨਾਲ, ਸਿੱਖੀ ਦੇ ਨਾਲ, ਸਿਧਾਂਤ ਦੇ ਨਾਲ ਕੋਈ ਸੰਬੰਧ ਹੈਗਾ? ਬਿਲਕੁਲ ਨਹੀਂ। ਦੂਜੇ ਪਾਸੇ ਅਸੀਂ ਰੌਲਾ ਪਾਉਂਦੇ ਹਾਂ, ਅਸੀਂ ਤਾਂ ਜੀ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਇਹੋ ਜਿਹੇ ਸ਼ਬਦ ਪੜ੍ਹਦੇ ਹਾਂ ਅਤੇ ਮੀਂਹ ਪਵਾਉਣ ਲਈ ਅਸੀਂ ਅਰਦਾਸਾਂ ਕਰਦੇ ਹਾਂ।
ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਵੈਦਰ ਹੈ, ਜਿਹੜਾ ਵਾਤਾਵਰਨ ਹੈ, ਉਹ ਵਧੀਆ ਰਹੇ ਮੌਸਮ ਦੇ ਮੁਤਾਬਕ, ਤਾਂ ਫਿਰ ਜਿਹੜੇ ਅਸੀਂ ਖੇਤਾਂ ਦੇ ਵਿੱਚ ਵੱਡੇ ਵੱਡੇ ਬੋਰ ਕਰਕੇ ਮੋਟਰਾਂ ਲਾਈਆਂ ਹੋਈਆਂ ਨੇ, ਪਾਣੀ ਮੁੱਕਣ ਦੀ, ਖਤਮ ਹੋਣ ਦੀ ਕਗਾਰ 'ਤੇ ਖੜ੍ਹਾ ਹੈ, ਕੀ ਸਾਡੀ ਗਲਤੀ ਨਹੀਂ? ਆ ਕੇਵਲ ਜੱਗ ਕਰਨ ਵੇਲੇ 10-20 ਗੱਟੇ ਚੌਲਾਂ ਦੇ ਵਰਤ ਲੈਣੇ ਆ ਅਸੀਂ ਸਾਰੇ ਸਾਲ ਦੇ ਵਿੱਚ। ਕਿਸੇ ਘਰ ਦੇ ਵਿੱਚ 2-3 ਗੱਟਿਆਂ ਤੋਂ ਵੱਧ ਚੌਲ ਕੋਈ ਖਾ ਨਹੀਂ ਸਕਦਾ। ਤੇ ਅਸੀਂ ਝੋਨਾ ਲਾ ਲਾ ਕੇ ਪੰਜਾਬ ਦੀ ਧਰਤੀ ਨੂੰ ਵੀ ਨਸ਼ੇੜੀ ਬਣਾ ਤਾ ਔਰ ਪੰਜਾਬ ਦਾ ਪਾਣੀ ਧਰਤੀ ਦੇ ਵਿੱਚੋਂ ਖਤਮ ਕਰਤਾ, ਮੁਕਾ ਤਾ। ਤੇ ਦੂਜੇ ਪਾਸੇ ਅਸੀਂ ਧਰਮੀ ਬਣਦੇ ਹਾਂ, ਜੱਗ ਕਰਕੇ ਮੀਂਹ ਪਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਭ ਕੁਝ ਕਰਮਕਾਂਡ ਨੇ ਜਿਹੜੇ ਗੁਰਮਤਿ ਤੋਂ ਉਲਟ ਨੇ। ਬਹੁਤ ਵਾਰ ਮੈਂ ਇਹ ਸ਼ਬਦ ਵਰਤੇ ਨੇ, ਪ੍ਰੋਫੈਸਰ ਪੂਰਨ ਸਿੰਘ ਦੇ ਇਹ ਸ਼ਬਦ ਨੇ ਕਿ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ। ਪਰ ਕੀ ਜਿਹੜੇ ਗੁਰਾਂ ਦੇ ਨਾਂ 'ਤੇ ਪੰਜਾਬ ਵਸਦਾ, ਉਹਨਾਂ ਗੁਰੂ ਸਾਹਿਬਾਨਾਂ ਨੂੰ ਅਸੀਂ ਮੰਨਦੇ ਹਾਂ? ਉਹਨਾਂ ਦੀ ਗੱਲਬਾਤ ਅਸੀਂ ਆਪਣੇ ਜੀਵਨ ਦੇ ਵਿੱਚ ਕਿਤੇ ਕਹਿੰਦੇ ਸੁਣਦੇ ਹਾਂ? ਉਹਨਾਂ 'ਤੇ ਅਸੀਂ ਪਹਿਰਾ ਦਿੰਦੇ ਹਾਂ? ਜਿਹੜੇ ਗੁਰਦੁਆਰਿਆਂ ਦੇ ਘੜੰਮ ਚੌਧਰੀ ਨੇ, ਅਨਾਉਂਸਮੈਂਟਾਂ ਕਰਨਗੇ, ਕੱਲ੍ਹ ਨੂੰ ਜੱਗ ਕਰਨਾ ਜੀ, ਦਾਣੇ ਇਕੱਠੇ ਕਰ ਲਓ। ਸਮਾਧਾਂ ਵਾਲੇ ਆ ਜਿਹੜੇ ਸਾਡੇ ਬਾਬੇ ਨੇ, ਭਗਵੇਂ ਚੋਲਿਆਂ ਵਾਲੇ, ਇਹ ਕੀ ਕਰ ਰਹੇ ਆ? ਤੇ ਜਦੋਂ ਅਸੀਂ ਕਹਿੰਦੇ ਹਾਂ ਸਿੱਖ ਕੌਮ ਤਾਂ ਸਿੱਖ ਧਰਮ ਤਾਂ ਨਿਵੇਕਲਾ ਧਰਮ ਹੈ, ਨਿਵੇਕਲਾ ਮਜ਼ਹਬ ਹੈ, ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ, ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ। ਕਿ ਜਿਹੜੇ ਇਹ ਜੱਗ ਕਰ ਕਰਕੇ ਅਸੀਂ ਜਲੂਸ ਕੱਢਦੇ ਹਾਂ ਗੁਰਦੁਆਰਿਆਂ ਦੇ ਵਿੱਚ, ਸਿਧਾਂਤਾਂ ਦੀ ਉਲੰਘਣਾ ਕਰਦੇ ਹਾਂ, ਅਸੀਂ ਇੱਥੋਂ ਕਹਿ ਸਕਦੇ ਹਾਂ ਕਿ ਅਸੀਂ ਨਿਵੇਕਲੇ ਹਾਂ, ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ, ਅਸੀਂ ਕਹਿ ਸਕਦੇ ਹਾਂ? ਮੈਂ ਕਿਸੇ ਵੀ ਮਜ਼ਹਬ ਨੂੰ ਤਰਜੀਹ ਨਹੀਂ ਦਿੰਦਾ। ਸਿੱਖ ਹੋਣ ਦੇ ਨਾਂ 'ਤੇ ਮੈਂ ਕੋਈ ਕੱਟੜਤਾ ਨਹੀਂ ਵਰਤ ਰਿਹਾ। ਮੈਂ ਮਜ਼ਹਬ ਤੋਂ ਪਹਿਲਾਂ, ਧਰਮ ਤੋਂ ਪਹਿਲਾਂ ਇੱਕ ਇਨਸਾਨ ਹਾਂ। ਇਨਸਾਨੀਅਤ ਜਿਸ ਮਨੁੱਖ ਦੇ ਵਿੱਚ ਹੈ ਤੇ ਉਹ ਮਨੁੱਖ ਨੇ ਸਮਾਜ ਦੀਆਂ ਕੁਰੀਤੀਆਂ ਨੂੰ ਵੀ ਦੇਖਣਾ ਤੇ ਆਪਣੀ ਕੌਮ ਦੇ ਵਿੱਚ ਕੀ ਹੋ ਰਿਹਾ ਉਹਨੂੰ ਵੀ ਵੇਖਣਾ। ਰੱਬ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਜਿਹੜੇ ਪਖੰਡ ਕੀਤੇ ਜਾਂਦੇ ਨੇ, ਉਹ ਸਭ ਕੁਝ ਇੱਕ ਇਨਸਾਨ ਨੂੰ ਕਹਿਣ ਦਾ ਹੱਕ ਹੈ, ਉਹ ਕਹਿ ਸਕਦਾ ਹੈ। ਬਹੁਤਿਆਂ 'ਤੇ ਮਿਰਚਾਂ ਲੱਗਣੀਆਂ ਨੇ ਕਿ ਤੁਹਾਨੂੰ ਕੀ ਲੋੜ ਹੈ ਜੱਗ ਦੇ ਖਿਲਾਫ ਬੋਲਣ ਦੀ। ਜਿਹਨੇ ਕਰਨਾ ਕਰੋ, ਪਰ ਗੁਰਦੁਆਰਿਆਂ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਸੀਂ ਅਰਦਾਸਾਂ ਕਰਕੇ ਭੋਗ ਲਵਾ ਰਹੇ ਹੋ।
ਜੇ ਕਿਸੇ ਡੇਰੇ ਵਿੱਚ ਗੁਰੂ ਸਾਹਿਬ ਦਾ ਸਰੂਪ ਹੈਗਾ, ਉੱਥੇ ਵੀ ਭੋਗ ਤਾਂ ਲਗਵਾਉਂਦੇ ਹੋ ਤੁਸੀਂ ਚੌਲਾਂ ਨੂੰ ਜਾਂ ਦਲੀਏ ਨੂੰ, ਉੱਥੇ ਵੀ ਅਰਦਾਸਾਂ ਤਾਂ ਕਰਦੇ ਹੋ ਤੁਸੀਂ। ਦੁਆਬੇ ਵਿੱਚ ਚੱਲਦਾ ਇਹ ਦਲੀਆ ਦਿੱਤਾ ਜਾਂਦਾ ਗੁਰਦੁਆਰਿਆਂ ਦੇ ਵਿੱਚ, ਅਤੇ ਮਾਲਵੇ ਦੇ ਵਿੱਚ ਜੱਗ ਕੀਤੇ ਜਾਂਦੇ ਨੇ ਗੁਰਦੁਆਰਿਆਂ ਦੇ ਵਿੱਚ ਵੀ, ਡੇਰਿਆਂ ਦੇ ਵਿੱਚ ਵੀ। ਜਿੰਨਾ ਮਰਜ਼ੀ ਤੁਸੀਂ ਇਹ ਪਖੰਡ ਕਰ ਲਓ, ਤੁਹਾਡੇ ਕਹਿਣ ਦੇ ਨਾਲ ਨਾ ਮੀਂਹ ਪੈ ਸਕਦਾ ਅਤੇ ਨਾ ਮੀਂਹ ਬੰਦ ਹੋ ਸਕਦਾ। ਇਹ ਸਭ ਪਖੰਡ ਹੈ। ਜਦੋਂ ਇਹ ਵੀਡੀਓ ਸੁਣੋਗੇ ਨਾ, ਬਹੁਤਿਆਂ ਨੂੰ ਪ੍ਰੋਬਲਮ ਹੋਣੀ ਹੈ, ਮਿਰਚਾਂ ਲੱਗਣੀਆਂ ਨੇ ਕਿ ਤੁਹਾਨੂੰ ਕੀ ਲੋੜ ਹੈ। ਲੋੜ ਹੈਗੀ ਆ। ਜੇ ਵਾਤਾਵਰਨ ਵੈਦਰ ਵਧੀਆ ਚਾਹੁੰਦੇ ਹੋ ਤਾਂ ਜ਼ਰੂਰੀ ਹੈ ਕਿ ਬਨਸਪਤੀ ਅਸੀਂ ਖਤਮ ਨਾ ਕਰੀਏ, ਦਰਖਤਾਂ ਵੱਲ ਧਿਆਨ ਦੇਈਏ। ਅਸੀਂ ਝੋਨਾ ਲਾ ਲਾ ਕੇ ਪਾਣੀ ਖਤਮ ਕਰ ਦਿੱਤਾ। ਆਹ ਜਿਹੜੀ ਪਾਣੀ ਦੀ ਬੋਤਲ ਅੱਜ ਬਾਜ਼ਾਰ ਵਿੱਚੋਂ 20 ਰੁਪਈਆਂ ਦੀ ਮਿਲਦੀ ਹੈ ਨਾ, 10 ਕੁ ਸਾਲ ਠਹਿਰੋ, 200 ਤੋਂ ਘੱਟ ਨਹੀਂ ਮਿਲਣੀ ਇਹ ਬੋਤਲ। ਐਡੀ ਵੱਡੀ ਮੁਸੀਬਤ ਆਉਣ ਵਾਲੀ ਹੈ। ਜੱਗ ਕਰਦੇ ਰਹੋ ਅਤੇ ਖੇਤਾਂ ਵਿੱਚ ਜਾ ਕੇ ਕੁਹਾੜੇ ਚਲਾਉਂਦੇ ਰਹੋ ਦਰਖਤਾਂ ਦੇ। ਜਾਣੀ ਕਿ ਜਿੱਥੇ ਅਸੀਂ ਕੁਝ ਕਰਨਾ ਸੀ, ਉੱਧਰ ਸਾਡਾ ਧਿਆਨ ਨਹੀਂ। ਜਿਹੜੇ ਅਸੀਂ ਵਿਪਰ ਨੇ ਸਾਡੇ ਸਿਰ 'ਤੇ ਇਹ ਸਿਧਾਂਤ ਥੋਪੇ ਨੇ, ਸਾਨੂੰ ਗੁਰਮਤਿ ਤੋੜ ਕੇ ਦੂਜੇ ਪਾਸੇ ਤੋਰਿਆ, ਦੇਵੀ ਦੇਵਤਿਆਂ ਦੀ ਪੂਜਾ ਵੱਲ ਤੋਰਿਆ, ਅਤੇ ਇਹ ਗੁਰਮਤਿ ਤੋਂ ਅਸੀਂ ਬਹੁਤ ਦੂਰ ਹਾਂ। ਮੈਂ ਬਹੁਤੀ ਲੰਬੀ ਚੌੜੀ ਗੱਲ ਨਾ ਕਰਾਂ, ਬਸ ਇੰਨੀ ਗੱਲ ਕਹਿਣੀ ਹੈ ਕਿ ਜਿਹੜਾ ਇਹ ਜੱਗ ਕਰਨ ਦਾ ਇੱਕ ਭੇਡ ਚਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਅਤੇ ਇਹਨੂੰ ਉਹ ਲੋਕ ਜ਼ਰੂਰ ਸਮਝਣ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਸਾਇੰਸ ਪ੍ਰਤੀ ਸਮਝ ਹੈਗੀ ਹੈ, ਜਿਨ੍ਹਾਂ ਨੂੰ ਗੁਰਮਤਿ ਪ੍ਰਤੀ ਸਮਝ ਹੈਗੀ ਹੈ ਕਿ ਮੀਂਹ ਨਾ ਅਰਦਾਸ ਕਰਨ ਦੇ ਨਾਲ ਬੰਦ ਹੋ ਸਕਦਾ ਅਤੇ ਨਾ ਮੀਂਹ ਅਰਦਾਸ ਕਰਨ ਦੇ ਨਾਲ ਪੈ ਸਕਦਾ। ਜਿੱਡੇ ਮਰਜ਼ੀ ਜੱਗ ਕਰ ਲਓ ਤੁਸੀਂ, ਮਾਰੀ ਜਾਓ ਟੱਕਰਾਂ। ਅਤੇ ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਪਾਣੀ ਬਚਾਈਏ, ਪੰਜਾਬ ਦੀ ਧਰਤੀ ਨੂੰ ਨਸ਼ੇੜੀ ਹੋਣ ਤੋਂ ਬਚਾਈਏ, ਤਾਂ ਸਾਨੂੰ ਥੋੜ੍ਹੀ ਬਹੁਤੀ ਅਕਲ ਤੋਂ ਕਹਿ ਲਈਏ ਕੰਮ ਲੈਣਾ ਪੈਣਾ, ਤਾਂ ਕਿਤੇ ਜਾ ਕੇ ਅਸੀਂ ਪੰਜਾਬ ਨੂੰ, ਪੰਜਾਬ ਦੇ ਪਾਣੀ ਨੂੰ ਅਤੇ ਬਨਸਪਤੀ ਨੂੰ ਬਚਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।